ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। ਅੱਜ ਆਪਾਂ ਵੀਡੀਓ ਵਿੱਚ ਇੱਕ ਤਾਜ਼ੀ ਸੂਈ ਵਹਿੜ ਲੈ ਕੇ ਆਏ ਹਾਂ, ਰਾਠੀ ਕ੍ਰੋਸ ਵਹਿੜ ਆ, ਤਾਜ਼ੀ ਸੂਈ ਆ, ਪੰਜ ਸੱਤ ਦਿਨ ਹੋਏ ਸੂਈ ਨੂੰ, ਠੰਡੀ ਸੀਲ ਆ ਤੇ ਬੌਲਾ ਵੀ ਚੰਗਾ ਗਾ। ਛੇ ਸੱਤ ਦਿਨ ਹੋ ਗਏ ਸੂਈ ਨੂੰ। ਪਿੰਡ ਹੈ ਜੀ ਦੁੱਲੇ ਵਾਲਾ, ਦੁੱਲੇ ਵਾਲਾ ਪਿੰਡ ਜ਼ਿਲ੍ਹਾ ਬਠਿੰਡਾ ਦਾ ਪਿੰਡ ਆ, ਨੇੜੇ ਇਸ ਦੇ ਭਾਈਰੂਪਾ। ਇੱਕ ਸਾਈਡ ਸਲਾਦਪੁਰਾ ਲੱਗ ਜਾਂਦਾ, ਦੂਜੀ ਸਾਈਡ ਬਰਨਾਲੇ ਜ਼ਿਲ੍ਹੇ ਦਾ ਮਸ਼ਹੂਰ ਪਿੰਡ ਜੰਗੀਆਣਾ। ਅਤੇ ਜਿਹੜੇ ਘਰ 'ਚੋਂ ਆਪਾਂ ਵੀਡੀਓ ਬਣਾ ਰਹੇ ਹਾਂ, ਇਹ ਜੰਗੀਆਣਾ ਨੂੰ ਜਿਹੜੀ ਕੱਸੀ, ਪਿੰਡ ਜੰਗੀਆਣਾ ਤੋਂ ਕੱਸੀ ਆਉਂਦੀ ਆ, ਕੱਸੀ ਦੇ ਉੱਪਰ ਘਰ ਆ, ਮੌੜਾਂ ਦੇ ਘਰ ਵੱਜਦੇ ਆ, ਸੀਰਾ ਸਿੰਘ ਮੌੜ ਦੇ ਘਰੋਂ। ਅਤੇ ਕਰਦੇ ਹਾਂ ਆਪਾਂ ਇਹਨਾਂ ਦੇ ਮਾਲਕ ਨਾਲ ਗੱਲ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਇਹਨੂੰ ਸੂਈ ਨੂੰ ਕਿੰਨੇ ਦਿਨ ਹੋ ਗਏ?
ਸੱਤ ਦਿਨ ਹੋ ਗਏ ਜੀ।
ਸੂਆ ਕਿੰਨਾ ਜੀ ਇਹਦਾ?
ਦੂਜਾ ਜੀ।
ਦੂਜਾ ਸੂਆ। ਅਤੇ ਦੁੱਧ ਕਿੰਨਾ ਇਸ ਟਾਈਮ ਬੌਲਾ ਇਹਦਾ?
ਅੱਠ ਲੀਟਰ ਜੀ।
ਅੱਠ ਲੀਟਰ ਤਿਆਰ ਆ।
ਹਾਂਜੀ, ਅੱਠ।
ਦੋਸਤੋ, ਅੱਠ ਲੀਟਰ ਬੌਲਾ ਤਿਆਰ ਆ, ਠੰਡੀ ਸੀਲ ਆ। ਤੁਸੀਂ ਦੇਖ ਸਕਦੇ ਆ ਬੱਚਾ ਕਿਵੇਂ ਥਣਾਂ ਨੂੰ ਹੱਥ ਲਾਈ ਜਾਂਦਾ, ਕੋਈ ਇਹ ਨਹੀਂ ਇਹਨੂੰ ਹੈ ਨਹੀਂ ਗਾ, ਭਾਵੇਂ ਬਿਨਾਂ ਨਿਆਣੇ ਤੋਂ ਚੋਲੋ। ਤੇ ਹੋਰ ਵੀ ਦੁੱਧ ਵਧਣ ਦੀ ਉਮੀਦ ਆ।
ਸੇਵਾ ਨਾਲ ਜੀ।
ਹਾਂਜੀ, ਸੇਵਾ ਦੇ ਨਾਲ। ਬਾਕੀ ਗਰਮੀ ਆ, ਗਰਮੀ ਦੇ ਵਿੱਚ ਤਾਂ ਸਾਰੀਆਂ ਗਾਈਆਂ ਦੁੱਧ ਘੱਟ ਹੀ ਗਈਆਂ ਆ। ਐਚ ਐਫ ਗਾਂ, ਦੂਜੀਆਂ ਗਾਵਾਂ ਗੀਆਂ, ਸਾਰੀਆਂ ਪੰਜ ਪੰਜ ਸੱਤ ਸੱਤ ਕਿੱਲੋ ਦੁੱਧ ਘੱਟ ਗਈਆਂ। ਤਾਜ਼ੀ ਸੂਈ ਵਹਿੜ ਆ ਇਹ, ਬੱਚਾ ਇਹਦੇ ਮਗਰ ਮੇਲ ਕਾਫ ਆ ਜੀ, ਸਾਹੀਵਾਲ ਨਸਲ ਦਾ ਸੀਗਾ, ਚੰਗਾ ਸੀਮਨ ਲਾਇਆ ਸੀ ਆਪਾਂ, ਪਰ ਬੱਸਾ ਆ ਗਿਆ, ਚਲੋ ਕੋਈ ਗੱਲ ਨਹੀਂ। ਅਤੇ ਬਾਕੀ ਲੱਭੀ ਇਹਦਾ ਰੇਟ ਕੀ ਆ ਜੀ?
ਪੈਂਤੀ ਹਜ਼ਾਰ ਜੀ।
ਕੋਈ ਮਾਣ ਤਾਣ?
ਮੌਕੇ 'ਤੇ ਕਰ ਦਿਆਂਗੇ।
ਦੋਸਤੋ, ਪੈਂਤੀ ਹਜ਼ਾਰ ਰੁਪਈਆ ਮੁੱਲ ਕਰਿਆ, ਦਸ ਗਿਆਰਾਂ ਕਿੱਲੋ ਦੁੱਧ ਆਰਾਮ ਨਾਲ ਦੇਵੇਗੀ, ਕਿਉਂਕਿ ਗਰਮੀ ਬਹੁਤ ਜ਼ਿਆਦਾ ਆ, ਪਰ ਇਹ ਠੰਡੀ ਸੀਲ ਆ, ਗਰਮੀਆਂ ਘੱਟ ਮੰਨਦੀਆਂ। ਅਤੇ ਜੇ ਕਿਸੇ ਨੇ ਘਰੇ ਦੁੱਧ ਪੀਣ ਨੂੰ ਲੈਣੀ ਆ, ਰੇਟ ਵੀ ਜਾਇਜ਼ ਆ ਅਤੇ ਤਾਜ਼ੀ ਸੂਈ ਆ, ਦੁੱਧ ਸੇਵਾ ਦੇ ਨਾਲ ਹੋਰ ਵੀ ਵਧੇਗੀ। ਹਜੇ ਤਾਂ ਅੱਠ ਲੀਟਰ ਬੌਲਾ ਤਿਆਰ ਆ। ਕੋਈ ਵੀਰ ਖਰੀਦਣ ਦਾ ਚਾਹਵਾਨ ਹੋਵੇ ਤੇ ਬਾਈ ਨਾਲ ਸੰਪਰਕ ਕਰ ਸਕਦੇ ਆ। ਅਤੇ ਆਪਣਾ ਮੋਬਾਇਲ ਨੰਬਰ
ਪਚਾਨਵੇਂ ਜ਼ੀਰੋ ਪੰਦਰਾਂ ਪਝੱਤਰ ਦੋ ਸੌ ਇਕਾਨਵੇਂ।
ਦੁਬਾਰੇ ਫੇਰ ਬੋਲ ਦੇ।
ਪਚਾਨਵੇਂ ਜ਼ੀਰੋ ਪੰਦਰਾਂ ਪਝੱਤਰ ਦੋ ਸੌ ਇਕਾਨਵੇਂ।
ਹਾਂਜੀ, ਮੋਬਾਇਲ ਨੰਬਰ ਤੁਹਾਨੂੰ ਦੱਸਤਾ, ਕੋਈ ਵੀ ਵੀਰ ਖਰੀਦਣ ਦਾ ਚਾਹਵਾਨ ਹੋਵੇ ਸੰਪਰਕ ਕਰ ਸਕਦਾ। ਠੰਡੀ ਸੀਲ ਆ ਜੀ, ਚੰਗਾ ਦੁੱਧ ਦੀ ਉਮੀਦ ਆ ਆਪਾਂ ਨੂੰ ਇਸ ਤੋਂ।
ਰੇਟ ਵੀ ਜਾਇਜ਼ ਕਰਿਆ ਕਿਉਂਕਿ ਦੁੱਧ ਦੀ ਸ਼ੌਰਟ ਬਹੁਤ ਜ਼ਿਆਦਾ, ਝੋਨੇ ਦਾ ਸੀਜ਼ਨ ਸ਼ੁਰੂ ਹੋ ਗਿਆ ਤੇ ਕਿਸੇ ਵੀਰ ਨੇ ਘੱਟ ਪੈਸੇ ਲਾਉਣੇ ਹੋਣ ਤਾਂ ਇਹ ਬਾਈ ਨਾਲ ਸੰਪਰਕ ਕਰ ਸਕਦੇ ਆ। ਇਹਨਾਂ ਕੋਲ ਲੇਬਰ ਦੀ ਘਾਟ ਆ ਕਿਉਂਕਿ ਝੋਨਾ ਕਾਫੀ ਵਾਹਣ ਕਰਿਆ ਵਾ ਤੇ ਡੰਗਰ ਪਸ਼ੂ ਬਹੁਤ ਜ਼ਿਆਦੇ ਆ, ਸਾਂਭਣ ਵਾਲਾ ਇੱਕ ਜਣਾ ਹੀ ਆ। ਧੰਨਵਾਦ ਬਾਈ ਜੀ ਸਾਰਿਆਂ ਦਾ।